ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਆਪ ਜੀ ਦੇ ਨਾਲ ਸਾਲਸ ਰਾਏ ਜੌਹਰੀ ਦੀ ਵਾਰਤਾ ਸਾਂਝੀ ਕਰੀਏ। ਇੱਕ ਵਾਰ ਭਾਈ ਮਰਦਾਨਾ ਜੀ ਨੇ ਗੁਰਦੇਵ ਜੀ ਵੱਲੋਂ ਪ੍ਰਸ਼ਨ ਕੀਤਾ। ਗੁਰੂ ਜੀ ਸਾਰੇ ਜਾਣਦੇ ਹਨ ਇਹ ਸਰੀਰ ਸਾਡੀ ਅਮੁੱਲ ਨਿਧੀ ਹੈ, ਫਿਰ ਕਿਉਂ ਲੋਕ ਇਸ ਦੇ ਨਾਲ ਨਸ਼ੇ ਅਤੇ ਵਿਕਾਰ ਕਰਕੇ ਖਿਲਵਾੜ ਕਰ ਰਹੇ ਨੇ? ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ ਜੀ, ਸਾਰੇ ਮਨੁੱਖਾਂ ਨੂੰ ਇੰਨੀ ਯੋਗਤਾ ਭਰੀ ਨਜ਼ਰ ਪ੍ਰਾਪਤ ਨਹੀਂ ਹੋਈ। ਉਹ ਇਸ ਸਰੀਰ ਰੂਪੀ ਅਮੁੱਲ ਰਤਨ ਨੂੰ ਕੌਡੀ ਬਦਲੇ ਵਿਅਰਥ ਗਵਾ ਰਹੇ ਨੇ। ਜਿਸ ਪਾਈ ਉੱਤੇ ਬੈਠੇ ਨੇ ਉਸੇ ਨੂੰ ਕੱਟਣ ਵਿੱਚ ਲੀਨ ਨੇ। ਇਸ ਲਈ ਅਗਿਆਨਤਾ ਵਸ ਮਨੁੱਖ ਦੁਖੀ ਹੈ। ਜੇਕਰ ਤੁਹਾਨੂੰ ਇਸ ਵਿੱਚ ਸ਼ੱਕ ਹੈ ਤਾਂ ਤੁਸੀਂ ਇੱਕ ਪ੍ਰੀਖਿਆ ਕਰਕੇ ਵੇਖ ਸਕਦੇ ਹੋ। ਸਾਰਿਆਂ ਨੂੰ ਇੱਕੋ ਜਿਹੀ ਨਜ਼ਰ ਪ੍ਰਾਪਤ ਨਹੀਂ ਹੁੰਦੀ। ਹਰ ਇੱਕ ਵਿਅਕਤੀ ਆਪਣੀ ਬੁੱਧੀ ਅਨੁਸਾਰ ਚੀਜ਼ ਦੀ ਕੀਮਤ ਆਂਕਦਾ ਹੈ, ਭਲੇ ਹੀ ਉਹ ਵਡਮੁੱਲਾ ਰਤਨ ਹੀ ਕਿਉਂ ਨਾ ਹੋਵੇ। ਮਰਦਾਨਾ ਜੀ ਬੋਲੇ, ਕਿਵੇਂ ਸੰਭਵ ਹੈ? ਚੀਜ਼ ਦਾ ਜੋ ਅਸਲੀ ਮੁੱਲ ਹੈ ਉਹ ਸਾਰਿਆਂ ਲਈ ਹੈ, ਫਿਰ ਭਿੰਨ ਭਿੰਨ ਵਿਅਕਤੀ ਇੱਕ ਹੀ ਚੀਜ਼ ਦਾ ਮੁੱਲ ਵੱਖ-ਵੱਖ ਤਰ੍ਹਾਂ ਕਿਵੇਂ ਲਾਵੇਗਾ? ਉਸ ਸਮੇਂ ਗੁਰਦੇਵ ਭਾਈ ਮਰਦਾਨਾ ਜੀ ਨੂੰ ਬੋਲੇ, ਉਹ ਵੇਖ ਸਾਹਮਣੇ ਰੇਤਾ ਵਿੱਚ ਕੋਈ ਚੀਜ਼ ਚਮਕ ਰਹੀ ਹੈ, ਤੁਸੀਂ ਉਸ ਨੂੰ ਚੁੱਕ ਲਿਆਓ। ਤੇ ਭਾਈ ਮਰਦੀਨਾ ਮਰਦਾਨਾ ਜੀ ਨੇ ਅਜਿਹਾ ਕੀਤਾ। ਉਹ ਚਮਕੀਲੀ ਚੀਜ਼ ਇੱਕ ਚਮਕੀਲਾ ਰਤਨ ਸੀ। ਮਰਦਾਨਾ ਜੀ ਨੂੰ ਗੁਰੂ ਜੀ ਨੇ ਆਦੇਸ਼ ਦਿੱਤਾ, ਭਾਈ ਜੀ ਇਸ ਨੂੰ ਨਗਰ ਵਿੱਚ ਜਾ ਕੇ ਜ਼ਿਆਦਾ ਤੋਂ ਜ਼ਿਆਦਾ ਮੁੱਲ ਉੱਤੇ ਵੇਚ ਕੇ ਦਿਖਾਓ। ਇਹ ਆਗਿਆ ਪ੍ਰਾਪਤ ਕਰ ਭਾਈ ਮਰਦਾਨਾ ਨਜ਼ਦੀਕ ਦੇ ਨਗਰ ਪਟਨਾ ਵਿੱਚ ਪਹੁੰਚੇ। ਉਹਨਾਂ ਨੇ ਉਹ ਸੁੰਦਰ ਰਤਨ ਇੱਕ ਸਬਜ਼ੀ ਵਾਲੇ ਦੇ ਦੁਕਾਨ ਵਾਲੇ ਨੂੰ ਵਿਖਾਇਆ। ਉਸਨੇ ਕਿਹਾ, ਸੁੰਦਰ ਪੱਥਰ ਦਾ ਟੁਕੜਾ ਹੈ ਤੇ ਮੇਰੇ ਕਿਸੇ ਕੰਮ ਦਾ ਨਹੀਂ, ਪਰ ਸੁੰਦਰ ਹੈ, ਮੈਂ ਬੱਚਿਆਂ ਦੇ ਖੇਡਣ ਲਈ ਲੈ ਲੈਂਦਾ ਹਾਂ, ਪਰ ਤੁਸੀਂ ਆਪਣੀ ਲੋੜ ਅਨੁਸਾਰ ਮੇਰੇ ਵੱਲੋਂ ਇਸ ਦੇ ਬਦਲੇ ਵਿੱਚ ਸਬਜ਼ੀ ਲੈ ਸਕਦੇ ਹੋ। ਮਰਦਾਨਾ ਜੀ ਸੋਚਣ ਲੱਗੇ ਕਿ ਗੁਰਦੇਵ ਨੇ ਤਾਂ ਕਿਹਾ ਸੀ ਕਿ ਅਮੁੱਲ ਹੈ, ਮੈਂ ਕਦੇ ਦੂਜੇ ਵਪਾਰੀਆਂ ਨੂੰ ਦਿਖਾਉਂਦਾ ਹਾਂ। ਉਹ ਇੱਕ ਹਲਵਾਈ ਦੀ ਦੁਕਾਨ ਉੱਤੇ ਗਏ, ਰਤਨ ਵਿਖਾਇਆ। ਉਸ ਹਲਵਾਈ ਨੇ ਕਿਹਾ, ਠੀਕ ਹੈ, ਅਤਿ ਸੁੰਦਰ ਹੈ, ਪਰ ਮੇਰੇ ਕਿਸੇ ਕੰਮ ਦਾ ਨਹੀਂ। ਜੇਕਰ ਤੁਸੀਂ ਇਸ ਨੂੰ ਵੇਚਣਾ ਹੀ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਢਿੱਡ ਭਰ ਭੋਜਨ, ਮਠਿਆਈ ਆਦਿ ਖਵਾ ਸਕਦਾ ਹਾਂ। ਇਸ ਪੱਥਰ ਨੂੰ ਮੈਂ ਆਪਣੇ ਤਰਾਜੂ ਉੱਤੇ ਲਾ ਲਵਾਂਗਾ। ਫਿਰ ਉਹ ਇੱਕ ਕੱਪੜੇ ਦੀ ਦੁਕਾਨ ਉੱਤੇ ਗਿਆ। ਉਹਨਾਂ ਨੂੰ ਇੱਕ ਜੋੜਾ ਵਸਤਰਾਂ ਦਾ ਸਵੀਕਾਰ ਦੇਣਾ ਕੀਤਾ। ਉੱਥੇ ਮਰਦਾਨਾ ਜੀ ਪੁੱਛਦੇ ਪੁੱਛਦੇ ਅੱਗੇ ਇੱਕ ਜੌਹਰੀ ਸਾਲਸ ਰਾਏ ਦੀ ਦੁਕਾਨ 'ਤੇ ਪਹੁੰਚ ਗਏ। ਉਸ ਦੇ ਕਰਮਚਾਰੀ ਅਧਰਕਾ ਨੇ ਉਸ ਰਤਨ ਨੂੰ ਵੇਖਿਆ ਤੇ ਬਹੁਤ ਪ੍ਰਭਾਵਿਤ ਹੋਇਆ ਤੇ ਕਹਿਣ ਲੱਗਾ, ਮੈਂ ਇਸ ਰਤਨ ਨੂੰ ਆਪਣੇ ਮਾਲਕ ਨੂੰ ਵਿਖਾ ਕੇ ਇਸ ਦਾ ਅਸਲੀ ਮੁੱਲ ਪਾਵਾਂਗਾ, ਕਿਉਂਕਿ ਇਹ ਰਤਨ ਪਹਿਲਾਂ ਕਦੇ ਅਜਿਹਾ ਰਤਨ ਵੇਖਿਆ ਹੀ ਨਹੀਂ। ਐਸੇ ਰਤਨ ਦਾ ਮੁੱਲ ਬਹੁਤ ਪਵੇਗਾ। ਜਦੋਂ ਸਾਲਸ ਰਾਏ ਨੇ ਉਹ ਰਤਨ ਵੇਖਿਆ, ਸਿਰ ਝੁਕਾ ਕੇ ਰਤਨ ਨੂੰ ਪ੍ਰਣਾਮ ਕੀਤਾ ਤੇ ਇਹ ਰਤਨ ਨਹੀਂ, ਕੁਦਰਤ ਦਾ ਕਰਿਸ਼ਮਾ ਹੈ। ਇਸ ਦੇ ਅੰਦਰ ਦੇ ਪ੍ਰਕਾਸ਼ ਪੁੰਜ ਵਿੱਚ ਵਿਸ਼ੇਸ਼ ਪ੍ਰਕਾਰ ਦਾ ਪ੍ਰਤੀਬਿੰਬ ਬਣਦਾ ਹੈ, ਜਿਸ ਵਿੱਚ ਸੰਕਲਿਤ ਹੈ ਕਿ ਦਰਸ਼ਨ ਭੇਟ ਸੌ ਰੁਪਏ। ਇਹ ਅਮੁੱਲ ਹੈ, ਮੈਂ ਇਸ ਨੂੰ ਖਰੀਦਣ ਲਾਇਕ ਨਹੀਂ ਹਾਂ, ਮੈਂ ਤਾਂ ਇਹਦੀ ਦਰਸ਼ਨ ਭੇਟਾ ਦੇ ਸਕਦਾ ਹਾਂ। ਉਸਨੇ ਮਰਦਾਨਾ ਜੀ ਦਾ ਸ਼ਾਨਦਾਰ ਸਵਾਗਤ ਕੀਤਾ। ਭੋਜਨ ਤੇ ਆਦਿ ਵੱਲੋਂ ਮੈਂ ਮਾਣ ਆਦਰ ਕਰਕੇ ਇਹ ਰਤਨ ਤੁਸੀਂ ਵਾਪਸ ਲੈ ਜਾਵੋ ਤੇ ਮੇਰੇ ਵੱਲੋਂ ਇਸ ਦੀ ਦਰਸ਼ਨ ਭੇਟ ਸਵੀਕਾਰ ਕਰਕੇ ਆਪਣੇ ਸੁਆਮੀ ਨੂੰ ਦੇ ਦਿਓ। ਪਰ ਮਰਦਾਨਾ ਜੀ ਦਾ ਜਵਾਬ ਸੀ ਕਿ ਮੈਂ ਇਹ ਪੈਸਾ ਰਾਸ਼ੀ ਬਿਨਾਂ ਕਾਰਨ ਸਵੀਕਾਰ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਸਾਡਾ ਰਤਨ ਖਰੀਦਿਆ ਨਹੀਂ ਤੇ ਮੈਂ ਇਹ ਰੁਪਏ ਕਿਉਂ ਲਵਾਂ। ਸਾਲਸ ਰਾਏ ਦੇ ਮਜਬੂਰ ਕਰਨ ਉੱਤੇ ਮਰਦਾਨਾ ਜੀ ਨੇ ਉਹ ਰੁਪਈਆਂ ਦੀ ਥੈਲੀ ਗੁਰਦੇਵ ਤੱਕ ਪਹੁੰਚਾਉਣੀ ਸਵੀਕਾਰ ਕਰ ਲਈ। ਜਦੋਂ ਭਾਈ ਮਰਦਾਨਾ ਥੈਲੀ ਲੈ ਕੇ ਗੁਰਦੇਵ ਦੇ ਸਾਹਮਣੇ ਮੌਜੂਦ ਹੋਏ ਤਾਂ ਗੁਰਦੇਵ ਨੇ ਮਰਦਾਨਾ ਜੀ ਨੂੰ ਕਿਹਾ ਕਿ ਜਦੋਂ ਉਸਨੇ ਸਾਡਾ ਰਤਨ ਖਰੀਦਿਆ ਹੀ ਨਹੀਂ, ਤੁਸੀਂ ਉਸ ਦਾ ਪੈਸਾ ਬਿਨਾਂ ਕਾਰਨ ਕਿਉਂ ਸਵੀਕਾਰ ਕੀਤਾ? ਪੈਸਾ ਪਰਤਿਆ ਕੇ ਆਓ, ਵਾਪਸ ਕਰਕੇ ਆਓ। ਮਰਦਾਨਾ ਜੀ ਥੈਲੀ ਨੂੰ ਸਾਲਸ ਰਾਏ ਦੇ ਕੋਲ ਲੈ ਆਏ। ਸਾਲਸ ਰਾਏ ਤੇ ਉਸਦੇ ਕਰਮਚਾਰੀ ਅਦਰਕਾ ਨੇ ਸੋਚਿਆ ਕਿ ਇਸ ਰਤਨ ਦਾ ਸੁਆਮੀ ਜਾਂ ਤਾਂ ਕੋਈ ਮਹਾਨ ਧਨਵਾਨ ਹੈ, ਜਿਹਦੇ ਲਈ ਇਹ ਵਡਮੁੱਲਾ ਪਦਾਰਥ ਸਧਾਰਨ ਜਿਹੀ ਚੀਜ਼ ਹੈ, ਜਾਂ ਕੋਈ ਮਹਾਂਪੁਰਖ ਹੋਵੇਗਾ ਜੋ ਪੈਸਾ ਸੰਪਤੀ ਦੇ ਮੋਹ ਤੋਂ ਵਿਮੁਖ ਹੈ। ਤਦ ਸਾਲਸ ਰਾਏ ਨੇ ਆਪਣੇ ਸੇਵਕ ਅਧਰਕਾ ਨੂੰ ਕਿਹਾ, ਠੀਕ ਹੈ, ਤੁਸੀਂ ਇਸ ਪੈਸੇ ਨੂੰ ਲੈ ਕੇ ਮਰਦਾਨਾ ਜੀ ਦੇ ਨਾਲ ਇਸ ਦੇ ਗੁਰੂ ਜੀ ਦੇ ਕੋਲ ਪਹੁੰਚੋ। ਮੈਂ ਕੁਝ ਉਪਹਾਰ ਲੈ ਕੇ ਤੁਹਾਡੇ ਪਿੱਛੇ ਪਿੱਛੇ ਆ ਰਿਹਾ ਹਾਂ। ਪਹਿਲਾਂ ਸੇਵਕ ਅਧਰਕਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਮੌਜੂਦ ਹੋਇਆ, ਪ੍ਰਣਾਮ ਕੀਤਾ, ਬੰਦਨਾ ਕੀਤੀ, ਰਤਨ ਅਤੇ ਸੌ ਰੁਪਏ ਦੀ ਥੈਲੀ ਗੁਰੂ ਜੀ ਨੂੰ ਅਰਪਿਤ ਕੀਤੀ। ਗੁਰਦੇਵ ਜੀ ਨੇ ਉਸ ਉੱਤੇ ਪ੍ਰਸੰਨ ਹੋਏ ਤੇ ਪੁੱਛਿਆ, ਕਾਰਜ ਕੀ ਕਰਦੇ ਹੋ? ਤਾਂ ਸੇਵਕ ਅਧਰਕਾ ਬੋਲਿਆ, ਮੈਂ ਰਤਨਾਂ ਦੀ ਪ੍ਰੀਖਿਆ ਕਰਦਾ ਹਾਂ ਜੀ। ਗੁਰੂ ਨਾਨਕ ਸਾਹਿਬ ਬੋਲੇ, ਤਾਂ ਤੂੰ ਇਹ ਅਮੁੱਲ ਜੀਵਨ ਰੂਪੀ ਰਤਨ ਦੀ ਵੀ ਪ੍ਰੀਖਿਆ ਕੀਤੀ ਹੋਵੇਗੀ। ਸੇਵਕ ਅਧਰਕਾ ਕਹਿੰਦਾ, ਜੀ ਮੈਂ ਹੁਣ ਤੱਕ ਤਾਂ ਇਸ ਕੰਕਰ ਪੱਥਰਾਂ ਦੀ ਪ੍ਰੀਖਿਆ ਵਿੱਚ ਹੀ ਹਾਂ, ਮੈਨੂੰ ਤੁਸੀਂ ਨਜ਼ਰ ਪ੍ਰਦਾਨ ਕਰੋ ਜਿਸ ਵੱਲੋਂ ਮੈਂ ਇਸ ਕੰਕਰ ਪੱਥਰਾਂ ਵੱਲੋਂ ਉੱਪਰ ਉੱਠ ਕੇ ਜੀਵਨ ਰੂਪੀ ਅਮੁੱਲ ਨਿਧੀ ਦੀ ਜਾਂਚ ਕਰ ਸਕਾਂ, ਆਪਣੇ ਵਡਮੁੱਲੇ ਸਵਾਸਾਂ ਦਾ ਸਦਉਪਯੋਗ ਕਰ ਸਕਾਂ। ਗੁਰਦੇਵ ਜੀ ਬੋਲੇ, ਤੂੰ ਵਿਵੇਕਸ਼ੀਲ ਹੈ ਤੇ ਜੀਵਨ ਦੇ ਮਹੱਤਵ ਨੂੰ ਜਾਣਦਾ ਹੈ, ਪਰ ਤੈਨੂੰ ਸਿਰਫ ਤੇ ਸਿਰਫ ਮਾਰਗਦਰਸ਼ਨ ਦੀ ਲੋੜ ਹੈ। ਉਦੋਂ ਸਾਲਸ ਰਾਏ ਵੀ ਆਪਣੇ ਸੇਵਕਾਂ ਦੇ ਨਾਲ ਉੱਥੇ ਜਾ ਪਧਾਰੇ ਅਤੇ ਉਹਨਾਂ ਨੇ ਡੰਡਵਤ ਪ੍ਰਣਾਮ ਕਰਕੇ ਅਰਦਾਸ ਕੀਤੀ, ਤੁਸੀਂ ਇਹ ਛੋਟੀ ਜਿਹੀ ਭੇਟ ਨੂੰ ਸਵੀਕਾਰ ਕਰੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਭਗਤ ਜਨ, ਇਹ ਰੁਪਈਆਂ ਦੀ ਥੈਲੀ ਕਿਸ ਲਈ ਲੈ ਰਹੇ ਹੋ, ਦੇ ਰਹੇ ਹੋ? ਸਾਲਸ ਰਾਏ ਬੋਲਿਆ, ਜੀ ਇਹ ਤਾਂ ਤੁਹਾਡੇ ਰਤਨ ਦੀ ਦਰਸ਼ਨ ਭੇਟਾ ਹੈ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਤਾਂ ਤੁਸੀਂ ਰਤਨਾਂ ਨੂੰ ਪਰਖਣ ਵਾਲੇ ਹੋ? ਸਾਲਸ ਰਾਏ ਬੋਲਿਆ, ਜੀ ਹਾਂ। ਤੇ ਗੁਰਦੇਵ ਬੋਲੇ, ਇਸ ਮਨੁੱਖ ਜਨਮ ਰੂਪੀ ਰਤਨ ਨੂੰ ਤੁਸੀਂ ਖੂਬ ਪਰਖ ਕੇ ਕਸੌਟੀ ਉੱਤੇ ਕੱਸਿਆ ਹੋਵੇਗਾ। ਸਾਲਸ ਰਾਏ ਬੋਲਿਆ, ਨਹੀਂ ਮਹਾਰਾਜ, ਮੈਂ ਤਾਂ ਕੇਵਲ ਇਹ ਚਮਕੀਲੇ ਪੱਥਰਾਂ ਦੇ ਵਿੱਚ ਹੀ ਫਸਿਆ ਬੈਠਾ ਹਾਂ, ਇਹਨਾਂ ਦੀ ਪਰਖ ਜ਼ਰੂਰ ਕਰ ਲੈਂਦਾ ਹਾਂ। ਗੁਰਦੇਵ ਜੀ ਬੋਲੇ, ਅਖੀਰ ਇਹ ਕੰਕਰ ਪੱਥਰਾਂ ਦਾ ਕੀ ਕਰੇਗਾ ਜਦੋਂ ਸਵਾਸਾਂ ਦੀ ਅਮੁੱਲ ਪੂੰਜੀ ਖਤਮ ਹੋ ਗਈ? ਸਾਲਸ ਰਾਏ ਕਹਿਣ ਲੱਗਾ, ਜੀ ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ। ਤਾਂ ਗੁਰਦੇਵ ਫਰਮਾਉਂਦੇ ਨੇ, ਹੁਣੇ ਵੀ ਸਮਾਂ ਹੈ, ਨਜ਼ਰ ਬਦਲੋ, ਅਸਲੀ ਜੌਹਰੀ ਬਣੋ। ਆਪਣਾ ਜਨਮ ਸਫਲ ਕਰਨਾ ਹੀ ਮਨੁੱਖ ਦਾ ਮੁੱਖ ਲਕਸ਼ ਹੈ, ਚੁੱਕਣਾ ਨਹੀਂ। ਆਪ ਦੀ ਪਹਿਚਾਣ ਹੀ ਸਾਨੂੰ ਅਮੁੱਲ ਨਿਧੀ ਦਿੰਦੀ ਹੈ। ਸਾਨੂੰ ਆਪਣੇ ਅੰਤਹਨ ਵਿੱਚ ਛਿਪੇ ਉਸ ਪ੍ਰਭੂ ਦੇ ਅੰਸ਼ ਨੂੰ ਖੋਜਣਾ ਚਾਹੀਦਾ ਹੈ, ਠੀਕ ਉਸੇ ਪ੍ਰਕਾਰ ਜਿਸ ਤਰ੍ਹਾਂ ਤੂੰ ਰਤਨਾਂ ਵਿੱਚੋਂ ਪ੍ਰਕਾਸ਼ ਦੇ ਪੁੰਜ ਨੂੰ ਖੋਜਦਾ ਹੈ। ਸਾਲਸ ਰਾਏ ਬੋਲਿਆ, ਗੁਰੂ ਜੀ ਤੁਸੀਂ ਮੇਰੇ ਉੱਤੇ ਕਿਰਪਾ ਕੀਤੀ ਹੈ ਜੋ ਮੈਨੂੰ ਜਾਗਰਤ ਕਰ ਜੀਵਨ ਦਾ ਲਕਸ਼ ਦੱਸਿਆ ਹੈ। ਮੈਂ ਤੁਹਾਡੇ ਦੱਸੇ ਮਾਰਗ ਅਨੁਸਾਰ ਆਪਣੇ ਅੰਦਰ ਉਸ ਪ੍ਰਭੂ ਦੇ ਅੰਸ਼ ਰੂਪੀ ਰਤਨ ਦੀ ਖੋਜ ਵਿੱਚ ਜੁਟ ਜਾਵਾਂਗਾ। ਗੁਰਦੇਵ ਜੀ ਬੋਲੇ, ਸਾਲਸ ਰਾਏ ਜੀ, ਤੁਸੀਂ ਬੜੇ ਮਹਾਨ ਹੋ, ਤੁਹਾਡਾ ਸੇਵਕ ਅਧਰਕਾ ਤੁਹਾਡੇ ਨਾਲੋਂ ਵੀ ਮਹਾਨ ਹੈ, ਕਿਉਂਕਿ ਉਹ ਇਸ ਰਹੱਸ ਨੂੰ ਪਹਿਲਾਂ ਹੀ ਜਾਣਦਾ ਹੈ, ਇਸ ਲਈ ਆਤਮਿਕ ਦੁਨੀਆ ਵਿੱਚ ਤੁਹਾਡੇ ਵੱਲੋਂ ਵੀ ਅੱਗੇ ਹੈ। ਉਸ ਨੂੰ ਆਪਣਾ ਮਾਰਗਦਰਸ਼ਕ ਮੰਨ ਕੇ ਇਸ ਵਿੱਚ ਤੁਹਾਡੀ ਕਲਿਆਣਤਾ ਹੋਵੇਗੀ। ਉਸ ਨੂੰ ਆਪਣਾ ਮਾਰਗਦਰਸ਼ਕ ਮੰਨ ਲਓ ਭਾਈ ਅਧਰਕੇ ਨੂੰ। ਸਾਲਸ ਰਾਏ ਬੋਲਿਆ, ਜੀ ਤੁਹਾਡੀ ਜਿਸ ਤਰ੍ਹਾਂ ਦੀ ਆਗਿਆ ਹੋਵੇ। ਇਸ ਪ੍ਰਕਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਟਨ ਨਗਰ ਦੇ ਇੱਕ ਧਨੀ ਨੂੰ ਪੈਸੇ ਦੇ ਮੋਹ ਵੱਲੋਂ ਹਟਾ ਕੇ ਜੀਵਨ ਦਾ ਅਸਲੀ ਰਹੱਸ ਦੱਸਿਆ। ਉੱਥੇ ਕੁਝ ਮਹੀਨੇ ਠਹਿਰੇ। ਸਾਲਸ ਰਾਏ ਤੇ ਅਧਰਕਾ ਜੀ ਗੁਰੂ ਜੀ ਦੇ ਉਪਦੇਸ਼ ਸੁਣ ਕੇ ਪਟਨਾ ਵਿੱਚ ਆਪਣਾ ਧਰਮ ਪ੍ਰਚਾਰ ਕੇਂਦਰ ਸਥਾਪਿਤ ਕੀਤਾ। ਪਹਿਲਾਂ ਉਪਦੇਸ਼ਕ ਵੀ ਸਾਲਸ ਰਾਏ ਨੂੰ ਨਿਯੁਕਤ ਕੀਤਾ ਤੇ ਉਸ ਨੂੰ ਆਦੇਸ਼ ਦਿੱਤਾ, ਉਹਦੇ ਦੇਹਾਂਤ ਤੋਂ ਬਾਅਦ ਉਸ ਦਾ ਸੇਵਕ ਅਧਰਕਾ ਧਰਮ ਪ੍ਰਚਾਰ ਕੇਂਦਰ ਦਾ ਮੁੱਖ ਅਧਿਕਾਰੀ ਹੋਵੇਗਾ। ਸੋ ਪਿਆਰਿਓ, ਇਹ ਸੀ ਅਸਲੀ ਜੌਹਰੀ ਦੀ ਪਛਾਣ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸਾਲਸ ਰਾਏ ਜੌਹਰੀ ਦੀ ਜੋ ਵਿਚਾਰ ਚਰਚਾ ਹੋਈ, ਆਪ ਜੀ ਦੇ ਸਾਹਮਣੇ ਸਨਮੁਖ ਰੱਖੀ ਹੈ। ਆਸ ਹੈ ਆਪ ਜੀ ਇਸ ਨੂੰ ਸਰਵਣ ਕਰੋਗੇ, ਅਸੀਸਾਂ ਦੇਵੋਗੇ, ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ ਤਾਂ ਕਿ ਅਸੀਂ ਵੱਧ ਤੋਂ ਵੱਧ ਖੋਜ ਭਰਪੂਰ ਲੇਖ ਆਪ ਜੀ ਨਾਲ ਸਾਂਝੇ ਕਰ ਸਕੀਏ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।